Hi everyone, welcome back to our YouTube channel Jot Designer Studio. ਜਿਹੜੇ ਸਾਡੇ ਚੈਨਲ ਤੇ ਨਵੇਂ ਹਨ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਐਂਡ ਬੈਲ ਆਈਕਨ ਪ੍ਰੈਸ ਕਰ ਲਓ ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ। ਸੋ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਮਸ਼ੀਨ ਵਰਕ ਤੇ ਸੂਟ ਦੀ ਵੀਡੀਓ ਸ਼ੇਅਰ ਕਰਾਂਗੇ। ਜੋ ਆਪਾਂ ਨੇ ਇਸ ਦੇ ਵਿੱਚ ਸਟੱਫ ਯੂਜ਼ ਕੀਤਾ ਆ, ਉਹ ਨੈਚੁਰਲ ਕਰੇਪ ਆ। ਸਕਾਈ ਬਲੂ ਕਲਰ ਦਾ ਇਹ ਸੂਟ ਆ। ਇਸ ਦੇ ਉੱਪਰ ਬਹੁਤ ਹੀ ਸੋਹਣੀ ਐਮਬ੍ਰੋਇਡਰੀ ਕੀਤੀ ਗਈ ਆ। ਇਸ ਦੇ ਘੇਰ ਤੇ ਕੰਮ ਆਏਗਾ, ਦੋਨੋਂ ਕਾਰਨਰਸ ਤੇ ਫਲਾਰ ਆਣਗੇ। ਬਹੁਤ ਹੀ ਨੀਟ ਐਂਡ ਕਲੀਨ ਵਰਕ ਕੀਤਾ ਗਿਆ ਆ। ਇਹ ਜੋ ਤੁਸੀਂ ਦੇਖ ਰਹੇ ਹੋ, ਇਹ ਇਸ ਦੀ ਸਲੀਵ ਤੇ ਕੰਮ ਆਏਗਾ। ਇੱਕ ਇੱਕ ਫਲਾਰ ਹੀ ਆਪਾਂ ਨੇ ਸਲੀਵ ਤੇ ਦਿੱਤਾ ਆ ਐਂਡ ਘੇਰ ਦੀ ਤਰ੍ਹਾਂ ਨੀਚੇ ਕੱਟ ਵਰਕ ਦਿੱਤਾ ਗਿਆ ਆ। ਇਸ ਦੇ ਨਾਲ ਆਪਾਂ ਜਿਹੜਾ ਦੁਪੱਟਾ ਰੱਖਿਆ ਆ, ਉਹ ਸੈਮੀ ਚਨੌਨ ਦਾ ਰੱਖਿਆ ਆ। ਤੁਸੀਂ ਦੁਪੱਟਾ ਟਾਈ ਐਂਡ ਡਾਈ ਵੀ ਕਰਵਾ ਸਕਦੇ ਹੋ, ਬਟ ਆਪਾਂ ਨੇ ਸਿੰਪਲ ਹੀ ਇਸ ਨੂੰ ਟਾਈ ਐਂਡ ਡਾਈ ਲੇਸ ਦੇ ਨਾਲ ਫਿਨਿਸ਼ਿੰਗ ਦਿੱਤੀ ਗਈ ਆ। ਇਹ ਇਸ ਦੀ ਸਲਵਾਰ ਤੇ ਕੰਮ ਆਏਗਾ। ਸਲਵਾਰ ਤੇ ਵੀ ਸੇਮ ਸਲੀਵ ਨਾਲ ਦਾ ਹੀ ਕੰਮ ਆਏਗਾ। ਜਿਸ ਤਰ੍ਹਾਂ ਸਲੀਵ ਦੇ ਉੱਪਰ ਕੱਟ ਵਰਕ ਦੇ ਕੇ ਇੱਕ ਫਲਾਰ ਦਿੱਤਾ ਗਿਆ ਆ, ਸੇਮ ਉਸੇ ਤਰ੍ਹਾਂ ਤੁਸੀਂ ਇਹ ਸੂਟ ਨੂੰ ਕਿਸੇ ਵੀ ਕਲਰ ਤੇ, ਕਿਸੇ ਵੀ ਫੈਬਰਿਕ ਤੇ ਕਸਟਮਾਈਜ਼ ਕਰਵਾ ਸਕਦੇ ਹੋ। ਉਹ ਤੁਹਾਡੇ ਟੇਸਟ ਦੇ ਅਕੋਰਡਿੰਗ ਹੈ। ਅਗਰ ਤੁਸੀਂ ਇਹ ਸੂਟ ਸਾਡੇ ਕੋਲੋਂ ਬਾਏ ਕਰਨਾ ਚਾਹੁੰਦੇ ਹੋ ਤਾਂ ਸਕਰੀਨ ਤੇ ਨੰਬਰ ਮੈਂਸ਼ਨ ਆ, ਤੁਸੀਂ ਸਕਰੀਨਸ਼ਾਟ ਭੇਜ ਕੇ ਸਾਨੂੰ ਵਟਸਐਪ ਕਰ ਸਕਦੇ ਹੋ ਤੇ ਇਹ ਸੋਹਣਾ ਜਿਹਾ ਸੂਟ ਤੁਸੀਂ ਸਾਡੇ ਕੋਲੋਂ ਬਾਏ ਕਰ ਸਕਦੇ ਹੋ, ਆਪਣੇ ਅਕੋਰਡਿੰਗ ਇਸ ਨੂੰ ਕਸਟਮਾਈਜ਼ ਕਰਵਾ ਸਕਦੇ ਹੋ। ਸੋ ਇਹ ਸੂਟ ਬਾਏ ਕਰਨ ਲਈ ਤੁਸੀਂ ਜਲਦੀ ਜਲਦੀ ਸਾਨੂੰ ਆਰਡਰ ਦਿਓ। ਜੇਕਰ ਮੇਰੀ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਕਿ ਇਸ ਤਰ੍ਹਾਂ ਦੀਆਂ ਹੋਰ ਵੀਡੀਓਸ ਆਪਾਂ ਤੁਹਾਡੇ ਲਈ ਲੈ ਕੇ ਆਉਂਦੇ ਰਹੀਏ। ਸੋਹਣੇ ਸੋਹਣੇ ਸੂਟ ਆਪਾਂ ਰੈਡੀ ਕਰਕੇ ਦੇਵਾਂਗੇ ਤੁਹਾਨੂੰ ਰੀਜ਼ਨੇਬਲ ਪ੍ਰਾਈਸਸ ਤੇ। ਸੋ ਆਪਾਂ ਵਰਲਡ ਵਾਈਡ ਸ਼ਿਪਿੰਗ ਕਰਦੇ ਹਾਂ ਜੀ। ਤੁਸੀਂ ਸਾਡੇ ਕੋਲੋਂ ਬੇਝਿਜਕ ਹੋ ਕੇ ਸੂਟ ਰੈਡੀ ਕਰਵਾ ਸਕਦੇ ਹੋ। ਸੋ ਅੱਜ ਦੀ ਵੀਡੀਓ the and ਇੱਥੇ ਹੀ ਕਰਦੇ ਹਾਂ। Thank you.